2024 ਲੋਕ ਸਭਾ ਇਲੈਕਸ਼ਨ ਦਾ ਚੋਣ ਪ੍ਰਚਾਰ ਖਤਮ ਹੁੰਦਿਆਂ ਹੀ ਜਿਹੜਾ ਕਿ ਇੱਕ ਰਾਸ਼ਟਰ ਇੱਕ ਦੇਸ਼ ਦਾ ਨਾਅਰਾ ਫਿਰ ਹੋ ਗਿਆ ਸ਼ੁਰੂ। ਇੱਕ ਰਾਸ਼ਟਰ, ਇੱਕ ਦੇਸ਼, ਇੱਕ ਚੋਣ, ਜੋ ਕਿ ਦੇਸ਼ ਲਈ ਵੱਡਾ ਖਤਰਾ ਪੈਦਾ ਹੋ ਸਕਦਾ ਹੈ। ਸੋ ਜਿਵੇਂ ਹੀ ਚੋਣ ਪ੍ਰਚਾਰ ਖਤਮ ਹੋਇਆ, ਆਖਰੀ ਗੇੜ ਵੋਟਾਂ ਦਾ, ਤਾਂ ਉਸ ਚੋਣ ਪ੍ਰਚਾਰ ਖਤਮ ਹੁੰਦਿਆਂ ਤੋਂ ਬਾਅਦ ਹੀ ਵੱਡਾ ਜਿਹੜਾ ਨਾਅਰਾ ਦਿੱਤਾ ਜਾ ਰਿਹਾ ਹੈ ਭਾਰਤੀ ਜਨਤਾ ਪਾਰਟੀ ਵੱਲੋਂ ਕਿ ਦੇਸ਼ ਵਿੱਚ ਵਾਰ-ਵਾਰ ਚੋਣਾਂ ਨਹੀਂ, ਇੱਕੋ ਦੇਸ਼ ਇੱਕੋ ਵਾਰੀ ਚੋਣਾਂ ਹੋਣ। ਸੋ ਕਿਉਂ ਇਹੋ ਜਿਹਾ ਨਾਅਰਾ ਦਿੱਤਾ ਜਾ ਰਿਹਾ ਹੈ? ਸੋ ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਵੇਂ ਹੀ 30 ਮਈ ਨੂੰ ਚੋਣ ਪ੍ਰਚਾਰ ਸਮਾਪਤ ਹੁੰਦਾ ਹੈ 2024 ਲੋਕ ਸਭਾ ਇਲੈਕਸ਼ਨ ਦੇ ਆਖਰੀ ਗੇੜ ਚੋਣਾਂ ਦਾ, ਤਾਂ ਉਸ ਤੋਂ ਬਾਅਦ ਕੇਂਦਰੀ ਮੰਤਰੀ Rajnath singh ਨੇ ਚੋਣ ਰੈਲੀਆਂ ਤੋਂ ਬਾਅਦ ਜਿਹੜਾ ਕਿ ਇਹ ਨਾਅਰਾ ਦਿੱਤਾ, ਅਗਲੇ 5 ਸਾਲਾਂ ਵਿੱਚ ਇੱਕ ਰਾਸ਼ਟਰ ਇੱਕ ਚੋਣ ਪ੍ਰਣਾਲੀ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨਗੇ, ਜੋ ਭਾਰਤੀ ਜਨਤਾ ਪਾਰਟੀ ਦਾ ਮੰਨਣਾ ਹੈ, ਤੇ ਦੇਸ਼ ਵਿੱਚ ਅੱਗੇ ਲੋਕ ਸਭਾ ਅਤੇ ਵਿਧਾਨ ਸਭਾ ਚੋਣਾਂ ਇੱਕੋ ਸਮੇਂ ਹੋਣੀਆਂ ਚਾਹੀਦੀਆਂ ਹਨ। ਇਹ ਮੁੱਦਾ ਅਸੀਂ ਵੱਡਾ ਉਠਾਵਾਂਗੇ ਔਰ ਬਿੱਲ ਲੈ ਕੇ ਆਵਾਂਗੇ। ਸੋ ਉਹਨਾਂ ਨੇ ਜਿਹੜਾ ਕਿ ਇੱਕ ਚੋਣ ਸਭਾ ਨੂੰ ਸੰਬੋਧਨ ਕਰਨ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ 5 ਸਾਲਾਂ ਵਿੱਚ ਇੱਕ ਰਾਸ਼ਟਰ ਇੱਕ ਚੋਣ ਦਾ ਪ੍ਰਬੰਧ ਕਰਨ ਦੀ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ। Rajnath singh ਨੇ ਲੀਡਰਸ਼ਿਪ ਨੂੰ ਦੇਸ਼ ਨੂੰ ਨਵੀਆਂ ਉਚਾਈਆਂ 'ਤੇ ਲਿਜਾਣ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸ਼ਲਾਘਾ ਕੀਤੀ ਹੈ। ਉਹਨਾਂ ਕਿਹਾ ਕਿ ਅੱਜ ਜਦੋਂ ਭਾਰਤ ਬੋਲਦਾ ਹੈ ਤਾਂ ਸਾਰਾ ਵਿਸ਼ਵ ਸੁਣਦਾ ਹੈ, ਇੱਥੋਂ ਤੱਕ ਕਿ ਪਾਕਿਸਤਾਨ ਦੇ ਸਿਆਸਤਦਾਨ ਵੀ ਭਾਰਤ ਦੀ ਸ਼ਲਾਘਾ ਕਰ ਰਹੇ ਹਨ, ਪਰ ਕਾਂਗਰਸੀ ਅਤੇ ਸਮਾਜਵਾਦੀ ਪਾਰਟੀਆਂ ਵਾਲੇ ਇਸ ਗੱਲ ਨੂੰ ਨਹੀਂ ਸਮਝਦੇ। ਕਾਂਗਰਸੀ ਆਗੂ ਰਾਹੁਲ ਗਾਂਧੀ ਤੇ ਨਿਸ਼ਾਨਾ ਸਾਧਦਿਆਂ Rajnath singh ਨੇ ਕਿਹਾ ਕਿ ਉਸਦੇ ਪੜਦਾਦਾ ਜਵਾਹਰ ਲਾਲ ਨਹਿਰੂ, ਦਾਦੀ ਇੰਦਰਾ ਗਾਂਧੀ ਅਤੇ ਪਿਤਾ ਰਾਜੀਵ ਗਾਂਧੀ ਪ੍ਰਧਾਨ ਮੰਤਰੀ ਰਹੇ ਨੇ। ਉਹਨਾਂ ਕਿਹਾ ਕਿ ਰਾਹੁਲ ਗਾਂਧੀ ਕਹਿੰਦੇ ਹਨ ਕਿ ਉਹਨਾਂ ਨੇ ਸਿਸਟਮ ਨੂੰ ਕਾਫੀ ਨੇੜਿਓਂ ਦੇਖਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਸਿਸਟਮ ਪਛੜੀਆਂ ਜਾਤਾਂ ਵਾਸਤੇ, ਗਰੀਬਾਂ ਵਾਸਤੇ ਤੇ ਹੋਰ ਜਿਹੜੇ ਦਬਲੇ ਕੁਚਲੇ ਲੋਕਾਂ ਦੇ ਵਿਰੋਧ ਸੀ, ਜਿਹੜਾ ਕਾਂਗਰਸ ਦਾ ਸ਼ਾਸਨ ਸੀਗਾ। ਉਹਨਾਂ ਨੇ ਆਪਣੇ ਪੜਦਾਦਾ, ਦਾਦੀ ਅਤੇ ਪਿਤਾ ਦੀਆਂ ਸਰਕਾਰਾਂ ਦੀ ਗੱਲ ਕਰ ਰਹੇ ਹਨ ਅਤੇ ਕਹਿ ਰਹੇ ਹਨ ਕਿ ਉਹਨਾਂ ਦੇ ਸਮੇਂ ਵਿੱਚ ਜਿਹੜਾ ਸਿਸਟਮ ਹੈ ਉਹ ਪਛੜਿਆਂ ਅਤੇ ਗਰੀਬਾਂ ਦੇ ਵਿਰੋਧ ਸੀ। ਸੋ ਇਸ ਦਾ ਮਤਲਬ ਇਹ ਕਿ ਰਾਹੁਲ ਗਾਂਧੀ ਇਹ ਮੰਨਦੇ ਹਨ ਕਿ ਜਿਹੜਾ ਪਹਿਲੀ ਸਰਕਾਰਾਂ ਰਹੀਆਂ ਨੇ ਉਹਨਾਂ ਦੀਆਂ, ਉਹਨਾਂ ਦੇ ਵਿੱਚ ਦੇਸ਼ ਨੂੰ ਪਿੱਛੇ ਧੱਕਿਆ ਗਿਆ ਹੈ। ਸੋ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਕਾਂਗਰਸ ਛੱਡ ਕੇ ਭਾਜਪਾ 'ਚ ਸ਼ਾਮਲ ਹੋਏ ਸਾਬਕਾ ਕੇਂਦਰੀ ਮੰਤਰੀ RPN Singh ਬਾਰੇ ਉਹਨਾਂ ਕਿਹਾ ਕਿ ਕੋਈ ਵੀ ਸਮਝਦਾਰ ਵਿਅਕਤੀ ਕਾਂਗਰਸ ਨੂੰ ਜਿਹੜਾ ਕਿ ਲੱਤ ਮਾਰ ਰਿਹਾ ਹੈ, ਕਾਂਗਰਸ ਨੂੰ ਛੱਡ ਰਿਹਾ ਹੈ। Rajnath singh ਨੇ ਦਾਅਵਾ ਕੀਤਾ ਕਿ ਭਾਜਪਾ ਹਿੰਦੂ ਮੁਸਲਿਮ ਸਿਆਸਤ ਵਿੱਚ ਨਹੀਂ ਪੈਂਦੀ, ਇਸ ਕਰਕੇ ਹਰੇਕ ਨਾਗਰਿਕ ਨੂੰ ਭਾਰਤ ਦਾ ਨਾਗਰਿਕ ਸਮਝਦੇ ਹਾਂ। Rajnath singh ਨੇ ਵੱਖ-ਵੱਖ ਹਲਕਿਆਂ 'ਚ ਭਾਜਪਾ ਉਮੀਦਵਾਰਾਂ ਦੇ ਹੱਕ ਵਿੱਚ 94 ਰੈਲੀਆਂ ਨੂੰ ਸੰਬੋਧਨ ਕੀਤਾ ਸੀ ਤੇ 7 ਰੋਡ ਸ਼ੋਅ ਕੀਤੇ, ਪਰ ਉਸ ਵਕਤ ਉਹਨਾਂ ਨੇ ਇਹ ਨਾਅਰਾ ਨਹੀਂ ਦਿੱਤਾ। ਜਦੋਂ ਰੈਲੀਆਂ ਕਰ ਰਹੇ ਸੀ ਜਾਂ ਰੋਡ ਸ਼ੋਅ ਕਰ ਰਹੇ ਸੀ, ਉਸ ਵਕਤ ਉਹਨਾਂ ਨੇ ਇੱਕ ਰਾਸ਼ਟਰ ਇੱਕ ਦੇਸ਼ ਦਾ ਨਾਅਰਾ ਨਹੀਂ ਦਿੱਤਾ। ਲੇਕਿਨ ਜਿਵੇਂ ਚੋਣ ਪ੍ਰਚਾਰ ਖਤਮ ਹੋਇਆ, VOTING ਜਿਹੜੀ ਹੈ ਉਹ ਖਤਮ ਹੋ ਗਈ, ਆਖਰੀ ਦੌਰ 'ਚ ਜਿਹੜੀ ਵੋਟਾਂ ਰਹਿ ਗਈਆਂ ਨੇ ਤਾਂ ਇਹ ਜਿਹੜਾ ਨਾਅਰਾ ਦੁਬਾਰਾ ਸ਼ੁਰੂ ਹੋ ਗਿਆ। ਇਸ ਦੌਰਾਨ ਉਹਨਾਂ 400 ਪਾਰ ਦਾ ਨਾਅਰਾ ਲਾਉਂਦਿਆਂ ਮੋਦੀ ਨੂੰ ਮੁੜ ਪ੍ਰਧਾਨ ਮੰਤਰੀ ਬਣਾਉਣ ਦੀ ਵੀ ਅਪੀਲ ਕੀਤੀ ਹੈ। ਸੋ ਵਾਰ-ਵਾਰ ਚੋਣਾਂ ਦੇਸ਼ ਲਈ ਸਹੀ ਨਹੀਂ ਹਨ, ਵਾਰ-ਵਾਰ ਚੋਣਾਂ ਦੇਸ਼ ਲਈ ਖਤਰਾ ਹਨ, ਇਹ Rajnath singh ਨੇ ਕਿਹਾ ਹੈ। ਸੋ ਦੇਸ਼ ਲਈ ਚੋਣਾਂ ਜਿਹੜੇ ਦੇਸ਼ ਦੇ ਲੋਕ ਚੁਣ ਕੇ ਆਪਣਾ ਨੁਮਾਇੰਦਾ ਚੁਣਦੇ ਨੇ, ਉਹ ਚੋਣਾਂ ਜਿਹੜੀਆਂ ਨੇ ਉਹ ਇੱਕੋ ਵਾਰ ਹੋਣੀਆਂ ਚਾਹੀਦੀਆਂ ਨੇ, ਲੋਕ ਸਭਾ ਅਤੇ ਵਿਧਾਨ ਸਭਾ। ਇਹ ਜਿਹੜਾ 2024 ਲੋਕ ਸਭਾ ਇਲੈਕਸ਼ਨ ਤੋਂ ਬਾਅਦ ਇਹ ਬਿੱਲ ਲਿਆਂਦਾ ਜਾਵੇਗਾ। ਇਹ Rajnath singh ਨੇ ਕਿਹਾ ਕਿ ਚੋਣ ਵਾਰ-ਵਾਰ ਹੋਣ ਨਾਲ ਦੇਸ਼ ਦਾ ਨੁਕਸਾਨ ਹੁੰਦਾ ਹੈ। ਸੋ ਇੱਕੋ ਦੇਸ਼, ਇੱਕੋ ਰਾਸ਼ਟਰ, ਇੱਕੋ ਚੋਣ।